ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ sub inspector Balvir Singh ji traffic incharge ਜ਼ਿਲ੍ਹਾ ਮਾਲੇਰਕੋਟਲਾ ਸਰ
ਅੱਜ ਤੁਸੀਂ ਗਰੇਵਾਲ ਚੌਂਕ ਦੇ ਵਿੱਚ ਸਕੂਲਾਂ ਵਾਲੇ ਬੱਸਾਂ ਨੂੰ ਚੈੱਕ ਕੀਤਾ ਗਿਆ ਹੈ, ਕੀ ਉਹਨਾਂ ਦੇ ਵਿੱਚ ਘਾਟਾਂ ਪਾਈਆਂ ਗਈਆਂ ਨੇ, ਕਿੰਨੇ ਕੁ ਜਿਹੜੇ ਚਲਾਨ ਕੀਤੇ ਗਏ ਨੇ?
ਸਰ, ਅਸੀਂ ਅੱਜ ਅ, ਕਰੀਬ 15 ਕੁ ਬੱਸਾਂ ਦਾ- ਦੇ ਚਲਾਨ ਕੀਤੇ ਨੇ ਜੀ 20 ਕੁ ਬੱਸਾਂ ਦੀ ਚੈਕਿੰਗ ਕੀਤੀ ਹੈ ਜੀ ਜਿਨ੍ਹਾਂ ਦੇ ਸਹੀ ਕਾਗਜ਼ ਪਾਏ ਗਏ ਨੇ ਉਹਨਾਂ ਨੂੰ ਅਸੀਂ ਅ, ਆਪਣੇ ਭੇਜ ਦਿੱਤਾ ਜੀ। ਜਿਹੜਿਆਂ ਦੇ ਕਾਗਜ਼ ਘੱਟ ਪਾਏ ਗਏ ਨੇ ਜਾਂ ਕੋਈ ਆਪਣੇ ਕਮੀ ਪਾਈ ਗਈ ਹੈ ਉਹਨਾਂ ਦੇ ਚਲਾਨ ਕੀਤੇ ਗਏ।
ਕਿਹੜੇ ਮਹਿਕਮੇ ਦੇ ਜਿਹੜੀ ਤੁਸੀਂ ਤੁਸੀਂ ਦੇ ਸਾਈਡ ਇਹ ਕੰਮ ਕੀਤਾ, ਜਿਹੜੇ ਚਲਾਨ ਕੀਤੇ ਨੇ ਬੱਸਾਂ ਦੇ?
ਇਹ ਇਹ ਸਰ, ਬਾਲ ਵਿਭਾਗ ਸਿੱਖਿਆ ਦਫ਼ਤਰ ਵੱਲੋਂ ਜੀ
ਜਿਹੜੀ ਕੀ ਕੀ ਘਾਟਾਂ ਪਾਈਆਂ ਗਈਆਂ ਨੇ ਬੱਸਾਂ ਦੇ ਵਿੱਚ? ਜਿਵੇਂ ਕਿ ਦੇਖਿਆ ਜਾਵੇ ਕੈਮਰੇ ਜ਼ਰੂਰੀ ਨੇ, ਕਨੈਕਟਰ ਜ਼ਰੂਰੀ ਨੇ ਜਾਂ ਹੋਰ ਵੀ ਬਹੁਤ ਕੁਝ ਜਿਹੜਾ ਹੈਗਾ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਬ- ਜ਼ਰੂਰੀ ਕੀਤਾ ਗਿਆ ਸਮਾਨ ਹੈਗਾ ਸੀ ਬੱਸਾਂ ਦੇ ਵਿੱਚ?
ਹਾਂਜੀ, ਅ, ਦੋ ਤਿੰਨ ਬੱਸਾਂ ਦੇ ਤਾਂ ਅ, ਜਿਹੜੇ ਡਰਾਈਵਰ ਸੀ ਉਹਨਾਂ ਦੇ ਵਰਦੀ ਨਹੀਂ ਪਾਈ ਹੋਈ ਜੀ। ਦੋ ਬੱਸਾਂ ਦੇ ਚਲਾਨ ਵਰਦੀ ਦੇ ਕੀਤੇ ਗਏ ਨੇ ਡਰਾਈਵਰਾਂ ਦੇ ਜੀ। ਬਾਕੀ ਕੈਮਰੇ ਨਹੀਂ ਲੱਗੇ ਹੋਏ ਸੀ ਵਿੱਚ ਜੀ, ਜੋ ਸਰਕਾਰ ਵੱਲੋਂ ਜ਼ਰੂਰੀ ਹੈ ਜੀ।
ਜਿਵੇਂ ਕਿ ਦੇਖਿਆ ਬਾਜ਼ਾਰ ਦੇ ਵਿੱਚ ਬਹੁਤ ਵੱਡੀਆਂ ਬੱਸਾਂ ਜਿਹੜੀਆਂ ਹੈ ਕਹਿ ਲਈਏ ਆਪਾਂ ਸਵਾਰੀ ਵਾਲੇ ਬੱਸਾਂ ਰੋਡਾਂ ਤੇ ਚੱਲਦੀਆਂ ਨੇ, ਉਹ ਬਾਜ਼ਾਰਾਂ ਵਿੱਚ ਘੁੰਮ ਰਹੀਆਂ ਨੇ, ਉਹਨਾਂ ਦਾ ਪ੍ਰੈਸ਼ਰ ਹਾਰਨ ਲੱਗੇ ਹੋਏ ਨੇ, ਉਹ ਡਰਾਈਵਰ ਹਾਰਨ ਤੇ ਹੱਥ ਰੱਖ ਲੈਂਦੇ ਨੇ। ਉਹ- ਉਹਦੇ ਵਿੱਚ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਔਰ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀਆਂ ਨੇਗੀਆਂ, ਉਹਨਾਂ ਬਾਰੇ ਕੀ ਕਹੋਗੇ?
ਇਹ ਸਰ, ਮਾਨਯੋਗ ਐਸਐਸਪੀ ਸਾਹਿਬ ਮਲੇਰਕੋਟਲਾ ਦਾ ਹੁਕਮ ਮੁਤਾਬਕ ਹੁਣ ਸਕੂ- ਸਕੂਲਾਂ ਦੀਆਂ ਬੱਸਾਂ ਬਾਜ਼ਾਰ ਦੇ ਵਿੱਚ ਘੱਟ ਜਾਂਦੀਆਂ ਨੇ। ਜਿਹੜੀ ਬੱਸ ਆ ਕਾਲਜ ਚੌਂਕ ਤੋਂ ਜਾਂ ਆਪਣੇ ਸਰਹਿੰਦੀ ਗੇਟ ਤੋਂ ਵਾਪਸ ਕਰ
ਸਰ, ਕੇਲੋਂ ਗੇਟ ਸਾਈਡ ਦੋ ਵੱਡੀਆਂ ਬੱਸਾਂ ਜਾਂਦੀਆਂ ਹੈਗੀਆਂ, ਉਹਨਾਂ ਦੇ ਪ੍ਰੈਸ਼ਰ ਹਾਰਨ ਵੀ ਲੱਗੇ ਹੋਏ ਨੇ, ਉਹ ਬਹੁਤ ਅਣਗਹਿਲੀ ਕਰਦੇ ਨੇ ਉਹ ਬੰਦੇ ਹਾਰਨ ਵਜਾਉਣ ਦੀ ਵੀ।
ਕੋਈ ਨਹੀਂ ਸਰ, ਉਹਨਾਂ ਦੇ ਚੈੱਕ ਕੀਤੀ ਜਾਊਗੀ, ਚੈੱਕ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਕਾਨੂੰਨੀ ਤੌਰ ਤੇ ਕਾਰਵਾਈ
ਆਪਣੇ ਮਹਿਕਮੇ ਵੱਲੋਂ ਜਾਂ ਤੁਸੀਂ ਬਾਲ ਵਿਕਾਸ ਵਿਭਾਗ ਵੱਲੋਂ ਕੀ ਹਦਾਇਤ ਦੇਵੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਅਹ, ਬੱਸਾਂ ਦੇ ਵਿੱਚ ਬਿਨਾਂ ਕਨੈਕਟਰ ਤੋਂ, ਬਿਨਾਂ ਕੈਮਰੇ ਤੋਂ, ਬਿਨਾਂ ਜਿਹੜਾ ਕਿ ਅੱਗ ਉਹ ਜੰਤਰ ਤੋਂ ਲੈ ਕੇ ਚੱਲਦੇ ਨੇ?
ਸਰ, ਅਸੀਂ ਤਾਂ ਇਹੀ ਕਹਾਂਗੇ ਵੀ ਆਪਣੇ ਕਾਗਜ਼ ਪੂਰੇ ਰੱਖੋ ਜੀ, ਬਾਕੀ ਡਰਾਈਵਰ ਨੇ ਜੋ ਆਪਣੀ ਵਰਦੀ ਪਾ ਕੇ ਰੱਖਣ ਤੇ ਬਾਕੀ ਆਪਦਾ ਡਾਕੂਮੈਂਟ ਪੂਰੇ ਰੱਖੋ।
ਕੀ ਨਾਮ ਸਰ ਆਪਣਾ ਜੀ?
ਹਾਂਜੀ, ਮੇਰਾ ਨਾਮ ਗੁਰਵੀਰ ਸਿੰਘ ਹੈ ਜੀ, ਸਰਕਾਰੀ ਹਾਈ ਸਕੂਲ ਬਿੰਜੋ ਕੇ ਖੁਰਦ ਵਿਖੇ ਮੈਂ ਬਤੌਰ ਹੈਡਮਾਸਟਰ ਕੰਮ ਕਰਦਾ।
ਅੱਜ ਤੁਸੀਂ ਟ੍ਰੈਫਿਕ ਇੰਚਾਰਜ ਸਰਦਾਰ ਰਘਵੀਰ ਸਿੰਘ ਜੀ ਤੇ ਆਪਣੇ ਬਾਲ ਵਿਕਾਸ ਵਿਭਾਗ ਦੇ ਅਫਸਰਾਂ ਦੇ ਨਾਲ ਗੁਰਦੁਆਰਾ ਹਾਦਰਾ ਸਾਹਿਬ ਦੇ ਨਜ਼ਦੀਕ ਬੱਸਾਂ ਦੀ ਚੈਕਿੰਗ ਕਰਵਾਈ ਗਈ ਹੈ, ਕੀ ਕੀ ਘਾਟਾਂ ਪਾਈਆਂ ਗਈਆਂ ਹਨ?
ਜਿਹੜੇ ਜਿਹੜੇ ਸਕੂਲਾਂ ਵਿੱਚ ਅਹ, ਕਈ ਬੱਸਾਂ ਚੈੱਕ ਕੀਤੀਆਂ ਨੇ, ਸਕੂਲਾਂ ਵਿੱਚ ਮੇਨ ਜ਼ਿਆਦਾ ਫਾਇਰ ਐਕਸਟਿੰਗੁਇਸ਼ਰ, ਕਾਗਜ਼ ਪੱਤਰ ਪੂਰੇ ਨਹੀਂ ਹੈਗੇ, ਕੈਮਰੇ ਕਈ ਵਾਰ ਨਹੀਂ ਲੱਗੇ ਹੋਏ ਕਈਆਂ ਦੇ, ਉਹਨਾਂ ਦੇ 10 ਤੋਂ 15 ਬੱਸਾਂ ਚਲਾਨ ਹੋਏ ਨੇ। ਚੈਕਿੰਗ ਵੀ 15 ਤੋਂ 20 ਦੀ ਹੋਈ ਆ ਤੇ ਜਿਹੜੀਆਂ ਬੱਸਾਂ ਦੇ ਨੌਂਦ ਪੂਰੇ ਨਹੀਂ ਸੀ ਉਹਨਾਂ ਦੇ ਚਲਾਨ ਬਕਾਇਦਾ ਕੀਤੇ ਗਏ ਤੇ ਕਈਆਂ ਨੂੰ ਵਾਰਨ ਵੀ ਕੀਤਾ ਗਿਆ ਵੀ ਅੱਗੇ ਤੋਂ ਵੀ ਇਹ ਧਿਆਨ ਰੱਖਣਾ। ਤੇ
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਵੀ ਜਿਹੜੇ ਸਕੂਲਾਂ ਵਾਲੇ ਬੱਚਿਆਂ ਕੋਲੋਂ ਬ- ਜਿਹੜੇ ਬੱਚੇ ਦੇ ਮਾਤਾ ਪਿਤਾ ਕੋਲੋਂ ਫੀਸਾਂ ਬਹੁਤ ਅ, ਆਪਣੇ ਮੁਤਾਬਕ ਲੈ ਰਹੇ ਨੇ ਪਰ ਅਣਗਹਿਲੀਆਂ ਕਰ ਰਹੇ ਨੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਇਹ ਚੀਜ਼ਾਂ ਨਾ ਹੋਣ ਕਾਰਨ।
ਨਹੀਂ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਬਸ ਸਰਕਾਰ ਇਹਦੇ ਵੱਲ ਧਿਆਨ ਦੇ ਰਹੀ ਹੈ ਤੇ ਅਹ, ਵਿਸ਼ੇਸ਼ ਭਗਵੰਤ ਮਾਨ ਜੀ ਆਪਣਾ ਪੂਰੇ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰ ਰਹੇ ਨੇ ਜੀ।
ਕੀ ਮੈਸੇਜ ਦਿਓਗੇ ਆਪਣੇ ਲੈਵਲ ਤੇ ਤੁਸੀਂ ਉਹਨਾਂ ਸਕੂਲ ਮਾਲਕਾਂ ਨੂੰ ਜਾਂ ਬੱਸਾਂ ਮਾਲਕਾਂ ਨੂੰ?
ਸਾਰੇ ਪ੍ਰਿੰਸੀਪਲ ਸਾਹਿਬ, ਸਾਰੇ ਹੈਡਮਾਸਟਰ ਸਾਹਿਬ ਆਪਣੇ ਸਕੂਲ ਦੇ ਬੱਸਾਂ ਦੇ ਨੌਲੇਜ ਪੂਰੇ ਰੱਖਣ ਤਾਂ ਜੋ ਅੱਜ ਇਹ ਚੈਕਿੰਗ ਹੈ ਤੇ 15 ਤੋਂ 20 ਦਿਨਾਂ ਬਾਅਦ ਹੁੰਦੀ ਰਹਿੰਦੀ ਹੈ ਤੇ ਇਸ ਵਿੱਚ ਵਾਰ-ਵਾਰ ਚੈਕਿੰਗ ਹੋਣ ਤੋਂ ਬਾਅਦ ਚਲਾਨ ਹੁੰਦੇ ਨੇ। ਚਲਾਨ ਤੋਂ ਬਚਣ ਲਈ ਤੇ ਬੱਚਿਆਂ ਦੀ ਸੇਫਟੀ ਲਈ, ਆਪਾਂ ਨੂੰ ਤਾਂ ਬੱਚੇ ਪ੍ਰਾਇੋਰਟੀ ਦੇ ਨੇ, ਉਹਨਾਂ ਨੂੰ ਵਿਚਾਰ ਰੱਖਣ ਲਈ ਉਹਨਾਂ ਦਾ ਸਾਰੇ ਨੌਲੇਜ ਪੂਰੇ ਰੱਖਣ ਆਪਣੇ ਪ੍ਰੋਪਰ। ਧੰਨਵਾਦ ਜੀ।
ਹਾਂਜੀ ਮੈਡਮ ਜੀ ਕੀ ਨਾਮ ਆਪਣਾ ਜੀ
ਬਬੀਤਾ ਕੁਮਾਰੀ।
ਜਿਹੜੀ ਅੱਜ ਦੀ ਚੈਕਿੰਗ ਕਰ ਰਹੇ ਹੋ ਇਹਦੇ 'ਚ ਕੀ ਕੀ ਤੁਸੀਂ ਦੇਖਦੇ ਹੋ ਜੀ?
ਇਹ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਬੱਚਿਆਂ ਦੀ ਸੇਫਟੀ ਲਈ ਚੈਕਿੰਗ ਹੁੰਦੀ ਹੈ ਜੀ, ਕਿ ਬੱਚੇ ਸੁਰੱਖ ਬੱਚਿਆਂ ਦੀ ਸੁਰੱਖਿਆ ਵਾਸਤੇ ਹੁੰਦੀ ਹੈ ਇਹ। ਵੀ ਜਿਵੇਂ ਬੱਸਿਸ ਦੇ ਵਿੱਚ ਕੈਮਰੇ ਹੈਗੇ ਨੇ, ਫਸਟ ਏਡ ਕਿੱਟ ਪੂਰੀ ਹੈਗੀ, ਲੇਡੀ ਅਟੈਂਡੈਂਟ ਹੈਗੀ ਹੈਗੀ, ਮਤਲਬ ਉਹ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਪੂਰੀਆਂ ਕਰਦੇ ਹੈ ਕਿ ਨਹੀਂ।